ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ? ਚਲੋ ਇਹ ਕੁਐਸਚਨ ਤੇ ਡਿਸਕਸ ਕਰਦੇ ਹਾਂ। ਕੀ ਆਇਆ ਦਿਮਾਗ 'ਚ ਪਹਿਲਾ ਕੁਐਸਚਨ ਕੀ ਆਇਆ? ਕਹਿੰਦੇ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ। ਅੱਛਾ ਜੀ, ਨਹੀਂ, ਜ਼ਿੰਦਗੀ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਆਪਣੀ ਰਿਸਪੈਕਟ, ਆਪਣੀ ਇੱਜ਼ਤ, ਆਪਣੇ ਆਪ ਨਾਲ ਪਿਆਰ। ਤੇ ਉਹੀ ਲੋਕ ਆਪਣੀ ਰਿਸਪੈਕਟ, ਇੱਜ਼ਤ, ਮਾਣ ਕਰਦੇ ਆ ਜੋ ਆਪਣੇ ਆਪ ਨਾਲ ਪਿਆਰ ਕਰਦੇ ਆ। ਜਦੋਂ ਜਿੰਨਾ ਅਸੀਂ ਦੂਜੇ ਲਈ ਕਰਦੇ ਹਾਂ, ਜੋ ਅਸੀਂ ਜਿੰਨਾ ਅਸੀਂ ਮੰਨ ਲਓ ਕਿ ਚਾਹੁੰਦੇ ਹਾਂ ਕਿ ਹਰ ਕਿਸੇ ਨੂੰ ਖੁਸ਼ ਕਰੀਏ, ਇਹ ਜ਼ਰੂਰੀ ਨਹੀਂ ਹੈ। ਸਭ ਤੋਂ ਪਹਿਲਾਂ ਜ਼ਰੂਰੀ ਹੈ ਆਪਣੇ ਆਪ ਨੂੰ ਖੁਸ਼ ਕਰਨਾ, ਕਿਉਂਕਿ ਅਗਰ ਪਰਮਾਤਮਾ ਕਣ ਕਣ 'ਚ ਹੈ ਤਾਂ ਉਹ ਸਾਡੇ ਅੰਦਰ ਹੈ, ਤੇ ਉਹ ਅੰਦਰ ਬੈਠੇ ਨੂੰ ਖੁਸ਼ ਕਰਨਾ ਤੇ ਜ਼ਰੂਰੀ ਹੈ ਨਾ। ਤੇ ਉਹ ਕਦੋਂ ਖੁਸ਼ ਹੈ? ਜਦੋਂ ਅਸੀਂ ਖੁਸ਼ ਹੁੰਦੇ ਹਾਂ। ਰਿਸ਼ਤਿਆਂ ਦਾ ਕੀ ਮਤਲਬ ਹੈ? ਇੱਕ ਛੋਟੀ ਜਿਹੀ ਐਗਜ਼ਾਮਪਲ ਸੁਣੋ। ਕੀ ਮਤਲਬ ਹੈ? ਜਦੋਂ ਅਸੀਂ ਕਿਸੇ ਨੂੰ ਪੈਸਾ ਦੇ ਦਿੱਤਾ, ਸਾਰੇ ਰਿਸ਼ਤੇ ਤੁਹਾਡੇ, ਸਾਰੇ ਤੁਹਾਡੇ ਆਪਣੇ। ਜਦੋਂ ਤੁਸੀਂ ਮੰਗ ਲਿਆ, ਤੁਸੀਂ ਖਰਾਬ। ਇੰਨੀਆਂ ਕਮੀਆਂ ਤੁਹਾਡੀਆਂ ਅਗਲੇ ਨੂੰ ਨਜ਼ਰ ਆਉਂਦੀਆਂ ਨੇ ਨਾ, ਪੁੱਛੋ ਕੋਈ ਨਾ। ਤੇ ਜਦੋਂ ਤੁਸੀਂ ਕਿਸੇ ਨੂੰ ਦੇ ਰਹੇ ਹੋ, ਕਿਸੇ ਨੂੰ ਖਿਲਾ ਰਹੇ ਹੋ, ਉਹਦੇ ਅਨੁਸਾਰ ਉਸਦੇ ਕੰਮ ਆ ਰਹੇ ਹੋ, ਤਾਂ ਇੰਨੀਆਂ ਖੂਬੀਆਂ ਤੁਹਾਡੇ 'ਚ ਉਹਨਾਂ ਨੂੰ ਨਜ਼ਰ ਆਉਂਦੀਆਂ ਨੇ ਕਿ ਬਸ ਪੁੱਛੋ ਨਾ ਕੁਛ। ਤੇ ਜਦੋਂ ਅਸੀਂ ਅਸੀਂ ਆਪਣੇ ਹੱਕ ਲਈ ਲੜਦੇ ਹਾਂ, ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ ਜਾਂ ਆਪਣੇ ਹੱਕ ਲਈ ਗੱਲ ਕਰਦੇ ਹਾਂ, ਤੇ ਉਦੋਂ ਅਸੀਂ ਨਿਕੰਮੇ। ਤੇ ਜਦੋਂ ਅਸੀਂ ਦੂਜੇ ਬਾਰੇ ਤੇ ਸਿਰਫ ਦੂਜੇ ਬਾਰੇ ਕੰਮ ਕਾਰ ਗੱਲ ਕਰਦੇ ਹਾਂ, ਤੇ ਉਦੋਂ ਅਸੀਂ ਚੰਗੇ। ਚਲੋ ਚੰਗਾ ਕੀ ਏ ਤੇ ਮਾੜਾ ਕੀ ਏ, ਇਹਦੇ ਵਿੱਚ ਤੇ ਆਪਾਂ ਨਹੀਂ ਜਾਣਾ, ਕਿਉਂਕਿ ਕੁਝ ਵੀ ਚੰਗਾ ਨਹੀਂ ਹੈ ਤੇ ਕੁਝ ਵੀ ਮਾੜਾ ਨਹੀਂ ਹੈ। ਚੰਗਾ ਉਹ ਜੋ ਮੇਰੇ ਮਨ ਨੂੰ, ਮੇਰੇ ਦਿਮਾਗ ਨੂੰ ਚੰਗਾ ਲੱਗਿਆ, ਜਿਸ ਨਾਲ ਮੈਨੂੰ ਥੋੜ੍ਹੀ ਸ਼ਾਂਤੀ ਮਿਲੀ, ਜਿਸ ਨਾਲ ਮੈਨੂੰ ਖੁਸ਼ੀ ਮਿਲੀ, ਉਹ ਮੈਨੂੰ ਚੰਗਾ ਲੱਗਦਾ। ਨਾ ਕਿ ਉਹ ਮੈਂ ਟਾਈਮ ਪਾਸ ਲਈ ਕੀ ਕਰ ਰਹੇ ਹਾਂ, ਨਾ ਅਸੀਂ ਸਿਰਫ ਅਗਲੇ ਦੇ ਡਰ ਲਈ ਕਰ ਰਹੇ ਹਾਂ। ਆਉਣ ਵਾਲੇ ਕੱਲ੍ਹ ਦੇ ਡਰ ਲਈ ਕੀਤਾ ਹੋਇਆ ਕੰਮ ਕਦੇ ਚੰਗਾ ਹੋ ਹੀ ਨਹੀਂ ਸਕਦਾ, ਕਦੇ ਚੰਗਾ ਹੋ ਹੀ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ ਬਈ? ਕਿਉਂ ਨਹੀਂ ਹੋ ਸਕਦਾ? ਕਿਉਂਕਿ ਜਿਹੜੇ ਕੱਲ੍ਹ ਨੂੰ ਅਸੀਂ ਮਹਿਸੂਸ ਨਹੀਂ ਕਰ ਸਕਦੇ, ਜਿਹੜੇ ਕੱਲ੍ਹ ਨੂੰ ਅਸੀਂ ਦੇਖ ਨਹੀਂ ਸਕਦੇ, ਭਾਈ ਆਹ ਕਰ ਨਹੀਂ ਤਾਂ ਤੇਰਾ ਆਹ ਹੋ ਜਾਏਗਾ, ਭਾਈ ਆਹ ਕਰ ਨਹੀਂ ਤੇ ਤੇਰਾ ਆਹ ਹੋ ਜਾਏਗਾ। ਕਿਉਂ ਬਈ? ਅਸੀਂ ਜੋ ਕਰ ਰਹੇ ਹਾਂ ਪ੍ਰੈਕਟੀਕਲ ਲਾਈਫ ਦੇ ਵਿੱਚ, ਉਸ ਦਾ ਸਾਨੂੰ ਅਸਰ ਉਸੇ ਟਾਈਮ 'ਤੇ ਮਿਲਣਾ। ਜੇ ਅਸੀਂ ਜੋ ਬੀਜ ਬੀਜਿਆ, ਸਿਆਣੇ ਕਹਿੰਦੇ ਆ ਜੋ ਬੀਜਾਂਗੇ ਉਹੀ ਵੱਢਾਂਗੇ, ਠੀਕ ਹੈ, ਜਿਸ ਤਰ੍ਹਾਂ ਦੇ ਕਰਮ ਕਰਾਂਗੇ ਉਸ ਤਰ੍ਹਾਂ ਦਾ ਫਲ ਮਿਲੇਗਾ। ਇਹ ਤੇ ਹੋਈ ਸਿਆਣੀ ਗੱਲ, ਇਹ ਤੇ ਹੋਈ ਸਮਝਦਾਰੀ ਵਾਲੀ ਤੇ ਲੌਜਿਕ ਵਾਲੀ ਗੱਲ। ਹਾਂ, ਇਹ ਕਰਾਂਗੇ, ਇਹ ਮਤਲਬ ਇੱਕ ਇੱਕ ਮੰਨ ਲਓ ਕਿ ਅਸੀਂ ਇੱਕ ਨੀਅਤ ਹੈ ਸਾਡੀ, ਉੱਪਰੋਂ ਉੱਪਰੋਂ ਅਸੀਂ ਆਹ ਕਰ ਰਹੇ ਹਾਂ, ਕਰ ਰਹੇ ਹਾਂ, ਇਹ ਦਿਖਾਵਾ ਇਹ ਕਰ ਰਹੇ ਹਾਂ। ਕਿਉਂ? ਕਿਉਂਕਿ ਇਹ ਕਰੀਦਾ ਏ। ਕਿਉਂ ਬਈ?
ਕੋਈ ਵੀ ਕੰਮ ਕਰਮ ਜੋ ਤੁਹਾ ਤੁਹਾਨੂੰ ਤਕਲੀਫ ਦੇ ਰਿਹਾ, ਅੱਜ ਤੁਸੀਂ ਇੱਕ ਚੀਜ਼ ਕਰਨ ਨਾਲ ਤੁਹਾਡੇ ਮਨ, ਦਿਮਾਗ ਅਤੇ ਤੁਹਾਡੇ ਸਰੀਰ ਨੂੰ ਪਰੇਸ਼ਾਨੀ ਆ ਰਹੀ ਹੈ, ਉਹ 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 ਕਿਹਨੇ ਦੇਖਿਆ ਕੱਲ੍ਹ ਜਾ ਕੇ ਤੁਹਾਨੂੰ ਸੁੱਖ ਦੇਵੇਗਾ? ਕਿਉਂ ਬਈ, ਕਿਉਂ ਬਾਈ? ਇੱਕ ਨੀਂਦ ਖਰਾਬ ਕਰਕੇ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇਣ ਲੱਗੀ ਹਾਂ। ਦੇਖੋ, ਇਹ ਇੱਕ ਬੜੀ ਸਿੰਪਲ ਜਿਹੀ ਗੱਲ ਹੈ, ਇਹਦੇ ਵਿੱਚ ਕੋਈ ਜ਼ਿਆਦਾ ਰਾਜਨੀਤੀ ਵਾਲੀ ਗੱਲ ਨਹੀਂ ਹੈ, ਮਤਲਬ ਇਸ ਨੂੰ ਘੁਮਾ ਫਿਰਾ ਕੇ ਕੁਛ ਵੀ ਅਗਲਾ ਸਮਝੇ ਤਾਂ ਉਹ ਅਗਲੇ ਦਾ ਦਿਮਾਗ ਹੈ। ਅਤੇ ਮੈਂ ਤੁਹਾਨੂੰ ਇੱਕ ਗੱਲ ਦੀ ਐਗਜ਼ਾਮਪਲ ਦੇਣ ਲੱਗੀ ਹਾਂ। ਅਸੀਂ ਕੋਈ ਕੁਦਰਤ ਵੱਲੋਂ ਕੋਈ ਚੀਜ਼ ਸਾਨੂੰ ਦੁਨੀਆਂਦਾਰੀ ਦੀ ਚਾਹੀਦੀ ਆ, ਸਾਨੂੰ ਦੁਨੀਆਂਦਾਰੀ ਦੀ ਕੋਈ ਚੀਜ਼ ਚਾਹੀਦੀ ਹੈ। ਮੈਂ ਜੀ ਇੱਕ ਨੌਕਰੀ ਕਰਨੀ ਹੈ, ਮੈਂ ਇੱਕ ਪੇਪਰ ਦੇਣਾ ਹੈ, ਮੈਂ ਇੱਕ ਡਿਗਰੀ ਕਰਨੀ ਹੈ, ਮੈਂ ਵਿਦੇਸ਼ ਜਾਣਾ ਹੈ, ਮੈਂ ਆਹ ਕਰਨਾ ਹੈ, ਮੈਂ ਉਹ ਕਰਨਾ ਹੈ। ਤਾਂ ਇਹਦੇ ਲਈ ਅਸੀਂ ਰੱਬ ਨਾਲ ਡੀਲ ਕਰਦੇ ਹਾਂ। ਕੀ ਡੀਲ ਕਰਦੇ ਹਾਂ? ਅਸੀਂ ਆਹ ਕਰਾਂਗੇ, ਸਾਡਾ ਆਹ ਹੋ ਜੇ, ਅਸੀਂ ਉੱਥੇ ਆਹ ਕਰਾਂਗੇ, ਸਾਡਾ ਆਹ ਹੋ ਜੇ, ਅਸੀਂ ਆਹ ਕਰਾਂਗੇ, ਆਹ ਹੋ ਜੇ। ਬਿਜ਼ਨਸ ਚੱਲ ਰਿਹਾ। ਕੀ ਗੱਲ ਏ? ਕਿਉਂ ਕਰਨਾ ਇਹ ਅਸੀਂ? ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਏ ਕਿ ਜੋ ਚੀਜ਼ ਕੁਦਰਤ ਨੇ ਮੇਰੇ ਦਿਮਾਗ 'ਚ, ਮੇਰੇ ਮਨ 'ਚ ਪਾਈ ਹੈ, ਮੈਨੂੰ ਉਹ ਚੀਜ਼ ਸਹੀ ਲੱਗ ਰਹੀ ਹੈ, ਮੈਂ ਉਹਦੇ ਲਈ ਸਿਰਫ ਯਤਨ ਕਰਨੇ ਨੇ, ਕੁਦਰਤ ਨੇ ਮੇਰੀ ਮਦਦ ਕਰ ਦੇਣੀ ਹੈ, ਕਿਉਂਕਿ ਕੁਦਰਤ ਮੇਰੀ ਦੁਸ਼ਮਣ ਥੋੜ੍ਹਾ ਹੀ ਹੈ। ਉਹ ਪਰਮਾਤਮਾ ਤੇ ਚਾਹੁੰਦਾ ਹੈ ਕਿ ਮੈਂ ਖੁਸ਼ ਰਹਾਂ। ਮੈਨੂੰ ਲੱਗਦਾ ਕਿ ਦੁਨੀਆਂਦਾਰੀ ਦੇ ਵਿੱਚ ਮੇਰੀ ਖੁਸ਼ੀ ਆ ਬਣਨ 'ਤੇ ਹੈ, ਮੈਂ ਉਸ ਦੇ ਲਈ ਕੋਸ਼ਿਸ਼ ਕਰਨੀ ਹੈ ਅਤੇ ਕੁਦਰਤ ਨੇ ਮੇਰਾ ਸਾਥ ਦੇਣਾ। ਅਤੇ ਅਗਰ ਉਸਨੇ ਮੇਰਾ ਸਾਥ ਨਹੀਂ ਦਿੱਤਾ ਜਾਂ ਸਾਡੀ ਡੀਲ ਫਾਈਨਲ ਹੋਈ ਸੀ, ਕੋਈ ਡੀਲ ਥੋੜ੍ਹਾ ਹੀ ਹੈ, ਕੋਈ ਬਿਜ਼ਨਸ ਥੋੜ੍ਹਾ ਹੀ ਹੈ ਕੁਦਰਤ ਨਾਲ। ਇੱਕ ਸਿਰਫ ਸਾਡਾ ਵਿਸ਼ਵਾਸ ਹੈ ਕਿ ਕੁਦਰਤ ਸਾਡੇ ਦਿਮਾਗ ਅਤੇ ਮਨ 'ਚ ਉਹੀ ਪਾਉਂਦੀ ਹੈ ਜੋ ਉਸਨੇ ਸਾਡੇ ਤੋਂ ਕਰਾਉਣਾ ਹੁੰਦਾ। ਓਕੇ, ਅਸੀਂ ਉਸ ਲਈ ਯਤਨ ਕੀਤਾ, ਉਹ ਸਾਡਾ ਸਫਲ ਨਹੀਂ ਹੋਇਆ, ਅਤੇ ਕਿਹਦਾ ਕਸੂਰ? ਉਸ ਕੁਦਰਤ ਦਾ ਨਹੀਂ, ਕਿਉਂਕਿ ਉਸ ਟਾਈਮ 'ਤੇ ਉਹ ਵਕਤ ਹੀ ਨਹੀਂ ਸੀ ਜਿਸ ਵਕਤ ਨੂੰ ਫੜਨ ਦੇ ਲਈ ਅਸੀਂ ਭੱਜ ਰਹੇ ਸੀ। ਇਹ ਵੀ ਤਾਂ ਅਸੀਂ ਸੋਚ ਸਕਦੇ ਹਾਂ ਕਿ ਜਦੋਂ ਵਕਤ ਆਏਗਾ ਹੋ ਜਾਏਗੀ, ਵਕਤ ਨਹੀਂ ਜੀ, ਵਕਤ ਕਿੱਥੇ ਲੰਘਣਾ। ਮੇਰਾ ਆਹੀ ਸਾਲ ਹੈ ਜੀ, ਕੋਈ ਮੇਰੇ ਕੋਲ ਆਇਆ, ਮੇਰਾ ਆਹੀ ਸਾਲ ਹੈ ਜੀ ਟੈਸਟ ਦਾ, ਜੇ ਮੇਰਾ ਇਹ ਕਲੀਅਰ ਨਾ ਹੋਇਆ ਤਾਂ ਬਸ ਜੀ ਮੇਰੀ ਤੇ ਮੈਂ ਤੇ ਮੇਰੀ ਤੇ ਇੰਨੇ ਸਾਲ ਦੀ ਮਿਹਨਤ ਖਰਾਬ ਹੋ ਜਾਣੀ ਹੈ, ਮੈਨੂੰ ਤਾਂ ਸਰਕਾਰੀ ਨੌਕਰੀ ਨਹੀਂ ਮਿਲਣੀ, ਬਸ ਪੁੱਛੋ ਨਾ ਜੀ, ਇਹਦੇ ਲਈ ਮੈਂ ਜੋ ਕੁਛ ਕਰ ਰਿਹਾ। ਮੈਂ ਕਿਹਾ ਕੀ ਕਰ ਰਹੇ ਹੋ ਤੁਸੀਂ? ਮੈਂ ਮਿਹਨਤ ਕਰ ਰਿਹਾ, ਮੈਂ ਪੜ੍ਹ ਰਿਹਾ। ਮੈਂ ਕਿਹਾ ਉਹ ਤਾਂ ਚਲੋ ਬਹੁਤ ਜ਼ਰੂਰੀ ਹੈ ਮਿਹਨਤ ਕਰਨੀ ਅਤੇ ਪੜ੍ਹਨੀ, ਤਾਂ ਹੀ ਅਸੀਂ ਸਕਸੈਸ ਪਾਵਾਂਗੇ। ਮੈਂ ਜੀ ਇੰਨੇ ਵਜੇ ਉੱਠ ਜਾਂਦਾ, ਇੰਨੇ ਵਜੇ ਤੋਂ ਇੰਨੇ ਵਜੇ ਤੱਕ ਮੈਂ ਆਹ ਕਰਦਾ, ਇੰਨੇ ਵਜੇ ਤੋਂ ਫਿਰ ਮੈਂ ਉੱਥੇ ਉੱਥੇ ਅਸੀਂ ਜਾਂਦੇ ਹਾਂ, ਕਿਉਂਕਿ ਪਰਮਾਤਮਾ ਦੀ ਬਲੈਸਿੰਗ ਵੀ ਜ਼ਰੂਰੀ ਹੈ। ਮੈਂ ਕਿਹਾ ਠੀਕ ਹੈ, ਬਿਲਕੁਲ ਜ਼ਰੂਰੀ ਹੈ, ਪਰ ਪਰਮਾਤਮਾ ਦੀ ਬਲੈਸਿੰਗ ਤਾਂ ਪਹਿਲਾਂ ਚਾਹੀਦੀ ਹੈ ਸਾਨੂੰ, ਅਤੇ ਪੜ੍ਹਨਾ ਤਾਂ ਜ਼ਰੂਰੀ ਹੈ ਨਾ। ਕਿ ਇੱਕ ਡੀਲ ਚੱਲ ਪਈ, ਮੈਂ ਕਿਹਾ ਕਿ ਆਹ ਕਰਾਵਾਂਗੇ, ਅਗਰ ਆਹ ਹੋ ਗਿਆ। ਮੈਂ ਕਿਹਾ ਵਾਹ, ਆਹ ਤਾਂ ਤੁਸੀਂ ਚੰਗਾ ਕੰਮ ਕਰ ਦਿੱਤਾ, ਹੁਣ ਤਾਂ ਉਹਨੇ ਜ਼ਰੂਰੀ ਕਰਨਾ ਪੈਣਾ ਉਹਨੇ, ਕਿਉਂਕਿ ਡੀਲ ਹੋ ਗਈ ਤੁਹਾਡੀ। ਤੁਸੀਂ ਸਮਝੋ ਇਹ ਚੀਜ਼ ਨੂੰ, ਮੇਰਾ ਇਸ਼ਾਰਾ ਕਿੱਧਰ ਵਾਲੇ ਪਾਸੇ ਆ। ਇਹ ਦੁਨੀਆਂਦਾਰੀ ਦੀਆਂ ਚੀਜ਼ਾਂ ਲਈ ਪਰਮਾਤਮਾ ਨੂੰ ਵਿੱਚ ਸਾਨੂੰ ਲਿਆਉਣਾ ਹੀ ਨਹੀਂ ਚਾਹੀਦਾ। ਪਰਮਾਤਮਾ ਤੋਂ ਸਿਰਫ ਆਸ਼ੀਰਵਾਦ ਆਪਣੀ ਜੋ ਉਸਨੇ ਸਾਨੂੰ ਚੀਜ਼ ਦਿੱਤੀ ਹੈ, ਕੀ ਦਿੱਤਾ ਸਾਨੂੰ? ਇਹ ਸਰੀਰ ਦਿੱਤਾ, ਇਹ ਦੁਨੀਆ ਦਿੱਤੀ, ਇਹ ਸਾਡੇ ਰਿਸ਼ਤੇ ਦਿੱਤੇ, ਇਹ ਸਾਨੂੰ ਮਨ ਦਿੱਤਾ, ਦਿਮਾਗ ਦਿੱਤਾ, ਸਾਨੂੰ ਸਾਰੇ ਅੰਗ ਦਿੱਤੇ, ਦੁਨੀਆ ਦੇਖਣ ਨੂੰ ਅੱਖਾਂ ਦਿੱਤੀਆਂ, ਉਹਦੇ ਲਈ ਧੰਨਵਾਦ ਕਰਨਾ ਚਾਹੀਦਾ। ਬਾਕੀ ਤੇ ਜਦੋਂ ਪਾਣੀ 'ਚ ਗਿਰ ਗਏ ਤੇ ਤੈਰ ਕੇ ਹੀ ਬਾਹਰ ਨਿਕਲਣਾ। ਜੇ ਆਪਾਂ ਕਹੀਏ ਖੜ੍ਹੇ ਖੜ੍ਹੇ ਭਾਈ ਉਹਨੇ ਕੁਛ, ਉਹਨੇ ਤਾਂ ਸਿੱਟਣਾ ਏ ਜਦੋਂ ਉਹਨੂੰ ਪਤਾ ਲੱਗਣਾ ਏ ਕਿ ਹੁਣ ਇਸਨੇ ਬਹੁਤ ਕੋਸ਼ਿਸ਼ ਕਰ ਲਈ ਆ, ਬਹੁਤ ਕੋਸ਼ਿਸ਼ ਕਰ ਲਈ ਆ, ਪਰ ਇੱਥੇ ਕੋਸ਼ਿਸ਼ ਕਰ ਰਿਹਾ ਏ, ਪਰ ਅਸਲ ਦੇ ਵਿੱਚ ਮੇਰਾ ਹੀ ਦਿੱਤਾ ਸਰੀਰ ਜੋ ਹੈ ਇਹਦਾ ਸਾਥ ਨਹੀਂ ਦੇ ਰਿਹਾ। ਮਤਲਬ ਜਦੋਂ ਉਸਦਾ ਸਰੀਰ ਕੁਛ ਨਕਾਰਾ ਹੁੰਦਾ ਹੈ ਜਾਂ ਕਿਸੇ ਇਨਸਾਨ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੁਦਰਤ ਵੱਲੋਂ ਉਹ ਕੁਦਰਤ ਕੋਈ ਹੀਲਾ ਵਸੀਲਾ ਬਣਾਉਂਦੀ ਹੈ, ਪਰ ਜਦੋਂ ਤੱਕ ਸਾਡਾ ਸਰੀਰ ਕਾਇਮ ਹੈ ਤਾਂ ਸਾਨੂੰ ਸਿਰਫ ਉਹਦੇ ਲਈ ਹੀ ਉਸਦਾ ਧੰਨਵਾਦ ਕਰਨਾ ਚਾਹੀਦਾ ਹੈ। ਐਵੇਂ ਹੀ ਐਵੇਂ ਹੀ ਸਵਰਗ ਨਰਕ ਦੇ ਚੱਕਰ 'ਚ ਨਾ ਪਾਓ। ਸਵਰਗ ਤੇ ਨਰਕ ਜਿਸ ਤਰ੍ਹਾਂ ਦੀ ਅਸੀਂ ਜ਼ਿੰਦਗੀ ਜਿਉ ਰਹੇ ਹਾਂ, ਬਸ ਇਹੀ ਹੈ। ਨਾ ਕੋਈ ਦੱਸਣ ਆਇਆ ਤੇ ਨਾ ਕਿਸੇ ਨੇ ਜਾ ਕੇ ਦੇਖਿਆ ਤੇ ਨਾ ਹੀ ਕੋਈ ਐਵੇਂ ਹੀ ਗੱਲਾਂ ਬਾਤਾਂ ਨੇ। ਹੋ ਸਕਦਾ ਇਹ ਹੋਵੇ, ਪਰ ਆਪਾਂ ਉਹਦੇ ਬਾਰੇ ਚਰਚਾ ਨਹੀਂ ਕਰਨੀ। ਆਪਣੀ ਜ਼ਿੰਦਗੀ ਨੂੰ ਇੱਥੇ ਹੀ ਸਵਰਗ ਬਣਾਓ, ਅੱਛੀ ਨੀਅਤ ਰੱਖੋ। ਆਉਣ ਵਾਲਾ ਸਾਲ ਇਹ ਤੁਹਾਡਾ ਸਾਰਿਆਂ ਦਾ ਵਧੀਆ ਜਾਵੇ ਤੇ ਚਲੋ ਸਾਡੀ ਕਾਮਨਾ ਹਮੇਸ਼ਾ ਰਹਿਣੀ ਹੈ। ਨਵੇਂ ਸਾਲ 'ਤੇ ਆਪਾਂ ਪ੍ਰੋਗਰਾਮ ਪਾਉਣੇ ਆ, ਸਾਰੇ ਰਾਸ਼ੀਆਂ ਦੇ ਪਾ ਰਹੇ ਹਾਂ, ਦੋ ਰਾਸ਼ੀਆਂ ਦੇ ਪਾ ਚੁੱਕੇ ਹਾਂ, ਕੱਲ੍ਹ ਆਪਾਂ ਦੋ ਰਾਸ਼ੀਆਂ ਦੇ ਹੋਰ ਪਾ ਦਾਂਗੇ ਤੇ ਬਾਕੀ ਅੱਜ ਇੱਕ ਜਨਮ ਪੱਤਰੀ 'ਤੇ ਚਰਚਾ ਵੀ ਕਰਾਂਗੇ। ਲੌਜੀਕਲੀ ਕੋਈ ਵੀ ਪਰੇਸ਼ਾਨੀ ਹੈ, ਕੋਈ ਵੀ ਪਰੇਸ਼ਾਨੀ ਹੈ, ਸੱਚ ਜਾਣੋ ਉਹ ਪਰੇਸ਼ਾਨੀ ਨਹੀਂ ਹੈ, ਉਹ ਹਜੇ ਉਸ ਚੀਜ਼ ਦਾ ਵਕਤ ਨਹੀਂ ਹੈ। ਬਸ ਵਕਤ 'ਤੇ ਆਪਣੇ ਆਪ ਨੂੰ ਸਮਝ ਕੇ ਉਹ ਪਰੇਸ਼ਾਨੀ 'ਚੋਂ ਤੁਸੀਂ ਨਿਕਲ ਸਕਦੇ ਹੋ। ਬੜੇ ਸਮਝਦਾਰ ਹੋ ਤੁਸੀਂ। ਵੀਹ ਦਸੰਬਰ ਵੀਹ ਸੌ ਚੌਵੀ, ਵੀਹ ਦਸੰਬਰ ਵੀਹ ਸੌ ਚੌਵੀ ਦਾ ਦਿਨ ਹੈ ਅੱਜ। ਪੰਚਮੀ ਤਿਥੀ ਹੈ ਦਸ ਵੱਜ ਕੇ ਪੰਜਾਹ ਮਿੰਟ ਤੱਕ ਤੇ ਪੋਹ ਦੇ ਮਹੀਨੇ ਦਾ ਕ੍ਰਿਸ਼ਨ ਪੱਖ ਚੱਲ ਰਿਹਾ ਔਰ ਗ੍ਰਹਿਾਂ ਦੇ ਮੁਤਾਬਕ ਅੱਜ ਪੂਰਾ ਦਿਨ ਗੰਢ ਮੂਲ ਬਣਨੇ ਆ। ਮਘਾ ਨਕਸ਼ਤਰ ਚੱਲੇਗਾ ਉਸ ਤੋਂ ਬਾਅਦ, ਪਹਿਲਾਂ ਪੂਰਾ ਦਿਨ ਚੱਲਣਾ ਕੱਲ੍ਹ ਸਵੇਰੇ ਤੜਕੇ ਤੱਕ, ਠੀਕ ਹੈ। ਤੇ ਰਾਹੂ ਕਾਲ ਦਾ ਟਾਈਮ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰਹੇਗਾ। ਔਰ ਦੇਖਿਆ ਜਾਵੇ ਤਾਂ ਚੰਦਰਮਾ ਜੋ ਹੈ ਸਿੰਘ ਰਾਸ਼ੀ ਵਿੱਚ ਚਲੇ ਗਏ। ਸਿੰਘ ਰਾਸ਼ੀ ਵਿਸ਼ਕੁੰਭ ਯੋਗ, ਸਿੰਘ ਰਾਸ਼ੀ ਵਿੱਚ ਚੰਦਰਮਾ ਤੇ ਸਾਹਮਣੇ ਤੋਂ ਦ੍ਰਿਸ਼ਟੀ ਕਿਸ ਕਿਹੜੇ ਗ੍ਰਹਿ ਦੀ, ਤਕਰੀਬਨ ਗ੍ਰਹਿਾਂ ਮੁਤਾਬਕ ਸਾਹਮਣੇ ਤੋਂ ਚੰਦਰਮਾ ਤੇ ਸ਼ਨੀ ਦੀ ਦ੍ਰਿਸ਼ਟੀ ਪਵੇਗੀ। ਸਿੰਘ ਰਾਸ਼ੀ ਵਿੱਚ ਚੰਦਰਮਾ, ਕੁੰਭ ਰਾਸ਼ੀ ਵਿੱਚ ਸ਼ਨੀ। ਗੱਲ ਕਰੀਏ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਦੇ ਲਈ ਜੋ ਨਕਸ਼ਤਰ ਕੇਤੂ ਦਾ ਮਿੱਤਰ ਨਾ ਹੋਣ ਕਰਕੇ ਪੰਜਵੇਂ ਚੰਦਰ ਥੋੜ੍ਹੀ ਜਿਹੀ ਕਲਪਾਹਟ ਤੇ ਮਾਨਸਿਕ ਪਰੇਸ਼ਾਨੀ ਦੇ ਸਕਦਾ ਹੈ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਕਾਲਾ ਨੀਲਾ ਰੰਗ ਨਾ ਪਾਓ। ਥੋੜ੍ਹੀ ਭੱਜ ਨੱਠ ਜ਼ਰੂਰ ਬਣੀ ਰਹੇਗੀ, ਪਰ ਫਿਰ ਵੀ ਰਿਲੈਕਸ ਰਹੇਗੀ ਤੁਹਾਨੂੰ। ਤੇ ਮੱਥੇ ਤੇ ਦਹੀਂ ਲਗਾਉਣਾ ਅੱਜ ਸ਼ੁਭ ਹੋਵੇਗਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਪੇਟ 'ਚ ਥੋੜ੍ਹੀ ਪਰੇਸ਼ਾਨੀ, ਵੱਖੀਆਂ 'ਚ ਦਰਦ ਰਹਿ ਸਕਦਾ। ਐਕਸਰਸਾਈਜ਼ ਤੇ ਯੋਗਾ ਜ਼ਰੂਰ ਕਰਨਾ ਹੈ, ਤਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਕੇਤੂ ਜੋ ਹੈ ਉਹ ਥੋੜ੍ਹਾ ਰਿਲੈਕਸ ਦੇਵੇਗਾ ਤੁਹਾਨੂੰ। ਦੂਸਰੀ ਗੱਲ ਇਹ ਆ ਕਿ ਕਿ ਕੁੱਤੇ ਨੂੰ ਰੋਟੀ ਪਾ ਦੇਣੀ ਹੈ, ਵਧੀਆ ਰਹੇਗਾ ਦਿਨ ਵਧੀਆ। ਕਰੀਮ ਕਾ ਰੰਗ ਪਹਿਨੋ। ਜੈਮਿਨੀ ਮਿਥੁਨ ਰਾਸ਼ੀ ਦੇ ਲਈ ਘਰ ਵਿੱਚ ਮਾਂ ਦੇ ਜੋੜਾਂ 'ਚ ਥੋੜ੍ਹਾ ਦਰਦ ਰਹੇਗਾ, ਘਰ 'ਚ ਥੋੜ੍ਹੀ ਬਹੁਤੀ ਜਿਹੀ ਉਦਾਸੀ ਵੀ ਬਣੀ ਰਹੇਗੀ। ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ, ਦਿਨ ਵਧੀਆ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਵਾਲਿਆਂ ਦੇ ਭੈਣ, ਭੂਆ, ਮਾਸੀ ਦੇ ਘਰ ਕੋਈ ਜਿੱਦਾਂ ਜਾਣਾ ਪੈ ਸਕਦਾ, ਯਾਤਰਾ ਕਰਨੀ ਪੈ ਸਕਦੀ ਹੈ, ਕੋਈ ਰਿਸ਼ਤੇਦਾਰ ਆ ਵੀ ਸਕਦੇ ਆ, ਤੁਸੀਂ ਵੀ ਜਾ ਸਕਦੇ ਹੋ ਜਾਂ ਜਾ ਚੁੱਕੇ ਹੋ ਕੱਲ੍ਹ ਜਾਂ ਅੱਜ ਚਲੇ ਜਾਓਗੇ। ਜੀਭ 'ਤੇ ਸ਼ਹਿਦ ਸਵੇਰ ਤੋਂ ਲਾਓ ਔਰ ਚੱਲਦੇ ਪਾਣੀ ਵਿੱਚ ਥੋੜ੍ਹੇ ਜਿਹੇ ਚੌਲ ਜਲ ਪ੍ਰਵਾਹ ਤੁਸੀਂ ਵੀ ਕਰ ਦਿਓ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ, ਸੌਰੀ, ਕਰਕ ਰਾਸ਼ੀ ਦੀ ਗੱਲ ਕਰਦੇ ਹਾਂ, ਪਹਿਲਾਂ ਮਿਥੁਨ ਰਾਸ਼ੀ ਦੀ ਗੱਲ ਕੀਤੀ ਸੀ, ਮਿਥੁਨ ਦੀ ਦੋ ਵਰਡ ਹੋ ਗਈ। ਤੇ ਕਰਕ ਦੀ ਗੱਲ ਕਰੀਏ ਆਪਾਂ ਤਾਂ ਤੀਜੇ ਕੇਤੂ ਜਿਸ ਦਾ ਨਕਸ਼ਤਰ, ਤਾਂ ਤੁਹਾਨੂੰ ਵੀ ਰਿਸ਼ਤੇਦਾਰਾਂ ਦੇ ਆਉਣਾ ਜਾਣਾ ਪੈ ਸਕਦਾ, ਪਰ ਦੂਜੇ ਚੰਦਰ ਧਨ ਦੇਗਾ, ਕੰਮ ਦੇਗਾ, ਬਿਜ਼ਨਸ ਦੇਵੇਗਾ। ਤੇ ਬ੍ਰਹਿਸਪਤ ਪਿਤਾ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਨਿਕਲੋ, ਦਿਨ ਵਧੀਆ ਜਾਏਗਾ। ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਲਈ ਜੋ ਅੱਜ ਦਾ ਦਿਨ ਹੈ ਬਹੁਤ ਹੀ ਵਧੀਆ। ਥੋੜ੍ਹਾ ਘੱਟ ਬੋਲੋਗੇ ਤਾਂ ਸਮਝੋ ਕਾਫੀ ਸਕਸੈਸ ਰਹੇਗੀ ਤੁਹਾਨੂੰ। ਪੈਸੇ ਲਈ, ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਵਧੀਆ ਜਾਣ ਵਾਲਾ ਹੈ। ਮਨ ਖੁਸ਼ ਰਹੇਗਾ ਤੇ ਬਾਹਰੀ ਖਾਣੇ ਤੋਂ ਥੋੜ੍ਹਾ ਪਰਹੇਜ਼ ਹੀ ਰੱਖੋਗੇ ਤਾਂ ਜ਼ਿਆਦਾ ਵਧੀਆ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਕੇਤੂ ਲਗਨ 'ਚ ਚੱਲ ਰਿਹਾ, ਚੰਦਰ ਬਾਰਾਂ, ਥੋੜ੍ਹੀ ਮਾਨਸਿਕ ਕਲਪਾਹਟ ਤੇ ਵਾਧੂ ਖਰਚੇ ਹੋਣਗੇ। ਔਰ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਜਦੋਂ ਤੱਕ ਚੰਦਰ ਲਗਨ ਵਿੱਚ ਨਹੀਂ ਆ ਜਾਂਦਾ, ਉਸਨੇ ਫਿਰ ਕੇਤੂ ਨਾਲ ਯੁਤੀ ਬਣਾ ਲੈਣੀ ਹੈ, ਤਾਂ ਚੰਦਰ ਬਾਰ੍ਹਵੇਂ ਲਈ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰਨਾ ਸਕਸੈਸ ਦਵਾਏਗਾ। ਔਰ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਕਿਸੇ ਮਜ਼ਦੂਰ ਨੂੰ ਖਾਣਾ ਖਿਲਾਓ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਇਨਕਮ ਸਥਾਨ ਵਿੱਚ ਚੰਦਰਮਾ ਹੈ, ਅੱਜ ਇਨਕਮ ਆ ਜਾਏਗੀ, ਪੈਸਾ ਆ ਜਾਏਗਾ। ਕੇਤੂ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਆਏਗਾ, ਉਸ ਤੋਂ ਬਾਅਦ ਅੱਛੀ ਡੀਲ ਵੀ ਹੋਏਗੀ ਤੇ ਕੰਮਕਾਰ ਦੀ ਰਫਤਾਰ ਵੀ ਤੁਹਾਡੀ ਚੱਲ ਪਵੇਗੀ। ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਲਈ। ਸੂਰਜ ਨੂੰ ਸ਼ੁਭ ਕਰਨ ਲਈ ਜਲਦੀ ਉੱਠੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਸਿਤਾਰੇ ਜੋ ਚੱਲਦੇ ਪਏ ਆ, ਤਕਰੀਬਨ ਕੇਤੂ ਦਾ ਨਕਸ਼ਤਰ ਹੈ ਤੇ ਕਿ ਤਕਰੀਬਨ ਕੱਲ੍ਹ ਪੂਰਾ ਦਿਨ ਚੱਲੇਗਾ, ਪਰਸੋਂ ਸਵੇਰ ਤੱਕ ਚੱਲਣਾ ਇਸਨੇ। ਤਾਂ ਕੁੱਤੇ ਨੂੰ ਰੋਟੀ ਹਲਕਾ ਜਿਹਾ ਸਰ੍ਹੋਂ ਦਾ ਤੇਲ ਲਗਾ ਕੇ ਪਾਉਣੀ ਵਧੀਆ। ਥੋੜ੍ਹਾ ਗੁੱਸੇ 'ਤੇ ਕੰਟਰੋਲ ਰੱਖੋ, ਥੋੜ੍ਹਾ ਸਕਿਨ ਪ੍ਰੋਬਲਮ ਵੀ ਤੁਹਾਨੂੰ ਤੰਗ ਕਰਦੀ ਪਈ ਹੈ, ਕਦੇ ਖਾਰਸ਼, ਕਦੇ ਕੁਛ ਤੇ ਕਦੇ ਕੁਛ। ਸੂਰਜ ਨੂੰ ਸ਼ੁਭ ਕਰਨ ਦੇ ਲਈ ਘਰ ਤੋਂ ਨਿਕਲਦੇ ਸਮੇਂ ਮਿਸ਼ਰੀ ਦਾ ਸੇਵਨ ਤੇ ਤੁਲਸੀ ਦੇ ਪੱਤੇ ਦਾ ਸੇਵਨ ਕਰਨ ਨਾਲ ਲਗਨ 'ਚ ਬੈਠਾ ਬੁੱਧ ਨੁਕਸਾਨ ਨਹੀਂ ਕਰੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਵੀ ਬੀਪੀ ਦਾ ਵਧਣਾ ਥੋੜ੍ਹਾ ਨੁਕਸਾਨ, ਹੈਵੀ ਚੀਜ਼ਾਂ, ਤਲੀਆਂ ਹੋਈਆਂ ਚੀਜ਼ਾਂ ਘੱਟ ਖਾਓ। ਬਿਜ਼ਨਸ ਵਿੱਚ ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ। ਸ਼ੇਅਰ ਮਾਰਕੀਟ ਵਿੱਚ ਵੀ ਸੋਚ ਸਮਝ ਕੇ ਪੈਸਾ ਲਗਾਉਣਾ। ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ। ਕੋਈ ਅਜੀਬ ਜਿਹਾ ਡਰ ਜ਼ਰੂਰ ਬਣੇਗਾ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਲਗਨ ਵਿੱਚ ਚੱਲ ਰਿਹਾ ਤੁਹਾਡੇ ਔਰ ਬੁੱਧ ਗਿਆਰਾਂ ਹੈ। ਮਕਰ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਅੱਠਵੇਂ ਸਥਾਨ ਵਿੱਚ ਹੈ, ਤਾਂ ਥੋੜ੍ਹਾ ਸੰਭਲ ਸੰਭਲ ਕੇ ਚੱਲੋ, ਨਾ ਸਿਹਤ ਨਾ ਕੰਮ ਕਾਰ, ਕਿਤੋਂ ਨਾ ਕਿਤੋਂ ਉਲਝੇਵੇਂ ਵਾਲੀ ਖਬਰ ਹੀ ਸੁਣਨ ਨੂੰ ਮਿਲੇਗੀ, ਥੋੜ੍ਹੀ ਉਦਾਸੀ ਦੇਵੇਗੀ। ਤਾਂ ਉਹਦੇ ਤੋਂ ਚੰਗਾ ਹੈ ਕਿ ਪੁਰਾਣੀਆਂ ਗੱਲਾਂ ਯਾਦ ਨਾ ਕਰੋ, ਥੋੜ੍ਹਾ ਹਲਕਾ ਮਿਊਜ਼ਿਕ ਸੁਣੋ ਅਤੇ ਕੰਨਾਂ ਪਿੱਛੇ ਇਤਰ ਲਾਓ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਧਨ ਲਈ, ਪੈਸੇ ਲਈ, ਬਿਜ਼ਨਸ ਲਈ ਸਭ ਕੁਝ ਵਧੀਆ। ਹਾਂ, ਥੋੜ੍ਹੀ ਔਲਾਦ ਨੂੰ ਲੈ ਕੇ ਟੈਨਸ਼ਨ ਅੱਜ ਹੋ ਜਾਣੀ ਹੈ, ਉਹਨਾਂ ਦੀ ਸਿਹਤ ਨੂੰ ਲੈ ਕੇ, ਉਹਨਾਂ ਦੇ ਕੰਮਕਾਰ ਨੂੰ ਲੈ ਕੇ, ਜਾਂ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤਾਂ ਇਸ ਤਰ੍ਹਾਂ ਦੀ ਕੋਈ ਇਮੋਸ਼ਨਲ ਜੇ ਰਹੋਗੇ ਤੁਸੀਂ ਰਿਸ਼ਤਿਆਂ ਨੂੰ ਲੈ ਕੇ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਹਾਂ, ਥੋੜ੍ਹਾ ਜ਼ੁਬਾਨ ਤੇ ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ ਤਾਂ ਕਾਫੀ ਕੁਛ ਅੱਛਾ ਹੋ ਜਾਏਗਾ। ਪਾਈਸਿਸ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਕਾਹਲਾਪਨ, ਉਤਾਵਲਾਪਨ, ਬੇਚੈਨੀ ਨੁਕਸਾਨ ਦਾ ਕਾਰਨ ਬਣਾ ਸਕਦੀ ਹੈ, ਬਣ ਸਕਦੀ ਹੈ ਤੇ ਬਣਾ ਵੀ ਸਕਦੀ ਹੈ। ਵਾਹਨ ਥੋੜ੍ਹਾ ਜਿਹਾ ਧਿਆਨ ਨਾਲ ਚਲਾਓ। ਠੀਕ ਹੈ ਭੇਤ ਤੁਸੀਂ ਕਿਸੇ ਨੂੰ ਨਹੀਂ ਦੇ ਰਹੇ, ਉਹ ਚੰਗੀ ਗੱਲ ਹੈ, ਪਰ ਨਾਲ ਹੀ ਤੁਹਾਡੇ ਦੋਸਤ ਮਿੱਤਰਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਵੀ ਨੁਕਸਾਨ ਕਰਾਏਗਾ। ਰਾਹੂ ਨੂੰ ਸ਼ਾਂਤ ਕਰਨ ਦੇ ਲਈ ਅੱਜ ਇੱਕ ਨਾਰੀਅਲ ਜਾਂ ਜੌਂ ਜਲ ਪ੍ਰਵਾਹ ਕਰ ਦਿਓ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ, ਜਿਸ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਆਪਾਂ ਕਿੱਦਾਂ ਸ਼ੁਭ ਸਹੀ ਕਰਕੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਕਿਸੇ ਜਨਮ ਪੱਤਰੀ ਤੇ ਆਪਾਂ ਅੱਜ ਇੱਕ ਜਨਮ ਪੱਤਰੀ ਤੇ ਚਰਚਾ ਕਰਦੇ ਹਾਂ। ਦੇਖੋ, ਜਨਮ ਪੱਤਰੀ ਹੈ ਪ੍ਰਿਤਪਾਲ ਸਿੰਘ ਦੀ। ਪ੍ਰਿਤਪਾਲ ਸਿੰਘ ਦੀ ਜਨਮ ਪੱਤਰੀ ਹੈ, ਕੀ ਹੈ, ਇੱਕ ਪੰਜ ਜਨਵਰੀ ਉੱਨੀ ਸੌ ਪਚਾਨਵੇਂ, ਪੰਜ ਜਨਵਰੀ ਉੱਨੀ ਸੌ ਪਚਾਨਵੇਂ ਔਰ ਸਮਾਂ ਹੈਗਾ ਗਿਆਰਾਂ ਵਜੇ ਸਵੇਰੇ, ਯਾਨੀ ਦਿਨੇ ਗਿਆਰਾਂ ਵਜੇ। ਅਤੇ ਇਹਨਾਂ ਨੇ ਵਿਆਹ ਵਿੱਚ ਕੋਈ ਰੁਕਾਵਟ, ਵਿਘਨ ਪੈ ਜਾਂਦਾ, ਰੁਕਾਵਟ ਪੈ ਜਾਂਦੀ ਹੈ ਪੰਜ ਜਨਵਰੀ ਉੱਨੀ ਸੌ ਪਚਾਨਵੇਂ। ਤਾਂ ਸੁਣੋ, ਦੇਖੋ ਗ੍ਰਹਿਾਂ ਦੇ ਮੁਤਾਬਕ ਵਿਘਨ ਮਤਲਬ ਕਿ ਰੁਕਾਵਟ ਕਿਉਂ ਪੈਂਦੀ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਮੰਗਲੀਕ ਹੈ ਇੱਕ ਤਾਂ ਪ੍ਰਿਤਪਾਲ, ਪ੍ਰਿਤਪਾਲ ਸਿੰਘ ਹੈ ਨਾ, ਹਾਂਜੀ, ਪ੍ਰਿਤਪਾਲ ਸਿੰਘ, ਇੱਕ ਤਾਂ ਤੁਸੀਂ ਮੰਗਲੀਕ ਹੋ, ਦੂਜਾ ਗੱਲਬਾਤ ਦੇ ਤਾਂ ਚਲੋ ਧਨੀ ਹੋ ਅਤੇ ਮਾਂ ਨਾਲ ਕਾਫੀ ਅਟੈਚਮੈਂਟ ਹੈ, ਇਮੋਸ਼ਨਲ ਹੋ ਔਰ ਐਨਰਜੀ ਵੀ ਬਥੇਰੀ ਹੈ, ਪਰ ਪਰ ਦੋ ਤਿੰਨ ਨੇ ਕਲੋਜ਼ਲੀ ਰਿਸ਼ਤੇ ਵੀ ਖਰਾਬ ਹੋ ਚੁੱਕੇ ਆ ਔਰ ਕਹਿ ਸਕਦੇ ਹਾਂ ਆਪਾਂ ਕਿ ਜਿੱਧਰ ਸਹੀ ਕਰਨ ਜਾਂਦੇ ਹਾਂ ਉੱਧਰ ਹੀ ਨੁਕਸਾਨ ਹੋ ਜਾਂਦਾ। ਕਿਉਂ, ਇਹਦਾ ਤਾਂ ਮੈਂ ਤੁਹਾਨੂੰ ਕਾਰਨ ਨਹੀਂ ਦੱਸਾਂਗੀ, ਪਰ ਤੁਸੀਂ ਇੱਕ ਵਾਰ ਜ਼ਰੂਰ ਅਗਰ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ ਤਾਂ ਆ ਸਕਦੇ ਹੋ, ਤਾਂ ਤੁਸੀਂ ਮੈਨੂੰ ਮੇਰੇ ਤੋਂ ਤੁਸੀਂ ਆਪਣੀ ਜਨਮ ਪੱਤਰੀ ਦੇ ਥੋੜ੍ਹੇ ਪਰਹੇਜ਼, ਜੋ ਮੈਂ ਤੁਹਾਨੂੰ ਕਈ ਵਾਰੀ ਆਪਾਂ ਸਾਹਮਣੇ ਨਹੀਂ ਦੱਸ ਸਕਦੇ, ਪਰ ਮੈਰਿਜ ਲਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੈਰਿਜ ਦਾ ਇਹਦਾ ਟਾਈਮ ਚੱਲ ਰਿਹਾ, ਤਾਂ ਚਾਰ ਕਿਲੋ ਆਲੂ ਲੈ ਕੇ ਚਾਰ ਲਿਫਾਫਿਆਂ ਵਿੱਚ ਪਾ ਕੇ ਧਾਰਮਿਕ ਸਥਾਨ 'ਤੇ ਰੱਖੋ ਔਰ ਇੱਕ ਸਟੀਲ ਦਾ ਛੱਲਾ ਖੱਬੇ ਹੱਥ ਦੀ ਚੀਚੀ 'ਚ ਪਾਓ ਅਤੇ ਇੱਕ ਸਾਬਣ ਦੀ ਟਿੱਕੀ ਬੁੱਧਵਾਰ ਵਾਲੇ ਦਿਨ ਕਿਤੇ ਰੱਖੋ, ਧਾਰਮਿਕ ਸਥਾਨ 'ਤੇ ਜਿੱਥੇ ਹੱਥ ਧੋਂਦੇ ਆ ਉੱਥੇ ਰੱਖੋ। ਔਰ ਸਭ ਤੋਂ ਜ਼ਰੂਰੀ, ਸਭ ਤੋਂ ਜ਼ਰੂਰੀ ਕੀ ਹੈ ਕਿ ਕਿਉਂਕਿ ਬ੍ਰਹਿਸਪਤ ਜੋ ਹੈ ਦੋ ਨੰਬਰ 'ਚ ਚੱਲ ਰਿਹਾ, ਤਾਂ ਉੱਥੇ ਚਾਰ ਐਤਵਾਰ ਗੁੜ ਲੈ ਕੇ ਚਾਰ ਪੀਸ ਜਲ ਪ੍ਰਵਾਹ ਕਰਾਓ, ਗ੍ਰਹਿਾਂ 'ਚ ਮਿਠਾਸ ਹੋਵੇ, ਮੰਗਲੀਕ ਯੋਗ ਦਾ ਥੋੜ੍ਹਾ ਪ੍ਰਭਾਵ ਘਟੇ ਅਤੇ ਤੁਹਾਡਾ ਰਿਸ਼ਤਾ। ਸ਼ਨੀ ਚੰਦਰ ਦੀ ਸਾੜ ਸਤੀ ਹੈ ਜੀ ਤੁਹਾਡੀ ਜਨਮ ਪੱਤਰੀ ਵਿੱਚ, ਤਾਂ ਇਸ ਕਰਕੇ ਸ਼ਨੀ ਚੰਦਰ ਦੀ ਸਾੜ ਸਤੀ ਇੱਕ ਤਾਂ ਤੁਸੀਂ ਮਿੱਠਾ ਨਹੀਂ ਦੇਣਾ ਕਿਸੇ ਨੂੰ, ਤਾਂ ਮਾਂ ਦਾ ਆਸ਼ੀਰਵਾਦ ਲਓ ਅਤੇ ਚਾਂਦੀ ਦੇ ਗਲਾਸ 'ਚ ਪਾਣੀ ਪੀਓ।
ਕਾਫੀ ਕਾਫੀ ਰਿਲੈਕਸ ਮਿਲੇਗੀ ਅਗਰ ਤੁਸੀਂ ਇਹ ਆਪਣੇ ਸਟਾਰ ਸਹੀ ਕਰ ਲੈਂਦੇ ਹੋ। ਬਾਕੀ ਤੁਹਾਨੂੰ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ। Vaastu Tip ਵਿੱਚ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ ਕਿ ਹਰ ਸਾਲ ਆਉਂਦੇ ਆ, ਸਮਾਂ ਬਤੀਤ ਹੁੰਦਾ। ਕਈ ਵਾਰੀ ਅਗਰ ਅਸੀਂ ਕਰਦੇ ਹਾਂ ਕਿ ਪੁਰਾਣੇ ਕੈਲੰਡਰ ਨਾ ਵੀ ਫੋਟੋਆਂ ਲੱਗੀਆਂ ਨੇ ਤਾਂ ਆਪਾਂ ਸਾਂਭ ਲੈਂਦੇ ਹਾਂ ਕਿ ਚਲੋ ਜੀ ਆਹ ਲਾ ਲਿਆ, ਇਹਨੂੰ ਰੱਖ ਲਿਆ, ਇਹਨੂੰ ਰੱਖ ਦਿਓ ਸਾਂਭ ਕੇ, ਪੁਰਾਣਾ ਇਹ ਨਵਾਂ ਲਾ ਲਓ। ਪੁਰਾਣੇ ਕੈਲੰਡਰ ਕਦੇ ਸਾਂਭ ਕੇ ਨਹੀਂ ਰੱਖਣੇ ਚਾਹੀਦੇ, ਪੁਰਾਣੀਆਂ ਯੰਤਰੀਆਂ ਵੀ ਸਾਂਭ ਕੇ ਨਹੀਂ ਰੱਖਣੀਆਂ ਚਾਹੀਦੀਆਂ। ਠੀਕ ਹੈ, ਓਕੇ ਆ। ਕੋਈ ਵੀ ਚੀਜ਼ ਚਾਹੇ ਉਹ ਆਪਾਂ ਕਈ ਵਾਰੀ ਬੜੀ ਰਿਸਪੈਕਟ ਕਰਦੇ ਹਾਂ ਕਿ ਧਾਰਮਿਕ ਫੋਟੋ ਹੈ, ਤਾਂ ਉਸਨੂੰ ਤੁਸੀਂ ਕੱਟ ਕੇ ਲਾਹ ਕੇ ਰੱਖ ਸਕਦੇ ਹੋ, ਪਰ ਜੋ ਡੇਟਸ ਲਿਖੀਆਂ ਨੇ ਪੁਰਾਣੀਆਂ ਲੰਘ ਚੁੱਕੀਆਂ ਨੇ, ਉਹ ਸਾਰੇ ਪੁਰਾਣੇ ਕੈਲੰਡਰ ਘਰੋਂ ਕੱਢੋ, ਠੀਕ ਹੈ, ਨਹੀਂ ਰੱਖਣੇ, ਖਰਾਬ ਕਰਦੇ ਆ ਵਾਸਤੂ ਨੂੰ, ਐਨਰਜੀ ਨੂੰ ਖਰਾਬ। ਆ ਪਿਛਲੀ ਚੀਜ਼ ਅਸੀਂ ਚੱਕੀ ਫਿਰਦੇ ਹਾਂ, ਆਪਾਂ ਨੂੰ ਤਾਂ ਪਿਛਲੀ ਗੱਲਾਂ ਵੀ ਨਹੀਂ ਕਰਨੀਆਂ ਚਾਹੀਦੀਆਂ ਚਰਚਾ। ਗੱਲ ਅੱਜ ਦੀ, ਹੁਣ ਦੀ ਅਤੇ ਵਕਤ ਅਨੁਸਾਰ ਚੱਲਣਾ ਚਾਹੀਦਾ। ਇਹੀ ਅੱਜ ਅਸਲ ਵਿੱਚ ਪ੍ਰੈਕਟੀਕਲ ਲਾਈਫ ਹੈ। ਨਹੀਂ ਕਿਸੇ ਨੇ ਬੈਠੇ ਰਹਿਣਾ ਇੱਥੇ, ਅਤੇ ਉਹ ਕੈਲੰਡਰ ਵੀ ਇੱਥੇ ਨਹੀਂ ਬੈਠੇ ਰਹਿੰਦੇ। ਸਮਾਂ ਬੀਤਦਾ, ਹਰ ਚੀਜ਼ ਦੀ ਐਕਸਪਾਇਰੀ ਡੇਟ ਹੈ ਅਤੇ ਐਕਸਪਾਇਰੀ ਡੇਟ ਇਨਸਾਨ ਦੀ ਵੀ ਹੈ, ਅਤੇ ਉਹ ਜਦੋਂ ਸਾਡੀ ਡੇਟ ਆਉਣੀ ਆਪਾਂ ਵੀ ਚਲੇ ਜਾਣਾ, ਅਤੇ ਉਹ ਜੋ ਐਕਸਪਾਇਰ ਹੋਇਆ ਉਹਨਾਂ ਨੂੰ ਨਹੀਂ ਸਾਂਭੀਦਾ। ਓਕੇ ਆ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।